ਸ਼ਹਿਰ ਦੇ ਵਿੱਚ ਰਾਮਪੁਰੇ 'ਚ ਬਲਕਾਰ ਸਿੰਘ ਸਿੱਧੂ ਗੁੰਡਾਗਰਦੀ ਕਰਦਾ ਹੈ, ਪੱਤਰਕਾਰਾਂ ਤੇ ਪਰਚਾ ਦਰਜ ਕਰਾਉਂਦਾ ਹੈ। ਤਾਂ ਇਹੋ ਜਿਹੇ ਐਮਐਲਏ ਨੂੰ ਜਿਹੜੇ ਸਾਡੇ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਉੱਠ ਸੁੱਟ ਬੋਲਦਾ ਹੈ, ਗਧੇ ਤੇ ਚੜਾ ਕੇ ਮੂੰਹ ਕਾਲਾ ਕਰਕੇ ਇਹਦੇ ਐਮਐਲਏ ਦਾ ਜਲੂਸ ਕੱਢਣਾ ਚਾਹੀਦਾ ਹੈ।
ਸਾਡੀਆਂ ਭੈਣਾਂ ਬੀਬੀਆਂ ਨੂੰ ਬਦਨਾਮ ਕਰ ਰਹੇ ਆ। ਜੇ ਕਿਸੇ ਨੂੰ ਆਡੀਓ ਸੁਣੀ ਆ ਨਾ, ਤੇ ਉਹਦਾ ਸ਼ਰਮ ਸ਼ਰਮ ਦੇ ਨਾਲ ਸਿਰ ਝੁਕ ਜਾਂਦਾ। ਇਹੋ ਜਿਹੇ ਐਮਐਲਏ ਨੂੰ ਛਿੱਤਰ ਮਾਰਨੇ ਚਾਹੀਦੇ ਆ ਪਿੰਡਾਂ ਦੇ ਵਿੱਚ।
ਤੇ ਇਹਨਾਂ ਨੂੰ ਕੱਲੀਆਂ ਵੋਟਾਂ ਪਾ ਕੇ ਇਹਨਾਂ ਨੂੰ ਕੁਰਸੀਆਂ ਤੇ ਬਹਾਉਣਾ। ਅੱਛਾ, ਇਹਨਾਂ ਦੇ ਆਪਾਂ ਮਲ ਕੇ ਇਹਨਾਂ ਨੂੰ ਫੋੜੇ ਤੇ ਲਾਉਣਾ, ਜਦੋਂ ਇਹ ਲੋਕ ਕੰਮ ਹੀ ਨਹੀਂ ਆਉਂਦਾ ਕਿਸੇ ਦੇ।
ਹੈਰਾਨ ਇਹੋ ਜਿਹੇ ਐਮਐਲਏ ਤੇ ਜਿਹੜੇ ਕਿ ਇੱਕ ਕਲਾਕਾਰ ਹੁੰਦੇ ਹੋਏ ਟਪੂਸੀਆਂ ਮਾਰਦੇ ਮਾਰਦੇ ਐਮਐਲਏ ਬਣ ਗਏ ਆ। ਇਹਨਾਂ ਨੂੰ ਪਤਾ ਹੀ ਨਹੀਂ ਵੀ ਔਰਤਾਂ ਦੀ ਇੱਜ਼ਤ ਕੀ ਕਰਨੀ ਆ ਅਸੀਂ।
ਲਗਭਗ ਇਹਨਾਂ ਦੇ ਬਹੁਤ ਸਾਰੇ ਐਮਐਲਏਆਂ ਦੇ ਬਿਨਾਂ ਕੱਪੜਿਆਂ ਤੋਂ ਵੀਡੀਓਜ਼ ਆ ਗਈਆਂ, ਬਹੁਤ ਸਾਰੀਆਂ ਕੁੜੀਆਂ ਦੇ ਵੀਡੀਓਜ਼ ਆ ਗਈਆਂ। ਹੁਣ ਰਹਿੰਦੀ ਖੁੰਦੀ ਇਹਨਾਂ ਦੀ ਜਿਹੜੀ ਇੱਕ ਆਡੀਓ ਲੀਕ ਹੋਈ ਹੈ, ਉਹਦੇ ਵਿੱਚ ਇਹ ਇੰਨੇ ਗੰਦੇ ਸ਼ਬਦ ਬੋਲਦੇ ਆ। ਹੁਣ ਲਾਹਨਤ ਤਾਂ ਇਹ ਹੈ ਵੀ ਜਿਹੜੇ ਬੰਦੇ ਭਾਈ ਇਹਨਾਂ ਦੇ ਨਾਲ ਖੜੇ ਸੀਗੇ, ਇਹਨਾਂ ਤੇ ਯਕੀਨ ਕਰਦੇ ਸੀ, ਇਹ ਉਹਨਾਂ ਨੂੰ ਨਹੀਂ ਬਖਸ਼ ਰਹੇ ਤੇ ਤੂੰ ਮੈਂ ਤਾਂ ਕੀ ਲੱਗੇ।
ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਕਿ ਹੱਕ ਸੱਚ ਦੀ ਆਵਾਜ਼, ਲੋਕ ਆਵਾਜ਼ ਦੇ ਨਿਡਰ ਪੱਤਰਕਾਰ ਮਨਿੰਦਰ ਸਿੱਧੂ ਜੀ, ਜੋ ਪੰਜਾਬ ਸਰਕਾਰ ਨੇ ਝੂਠਾ ਪਰਚਾ ਕੀਤਾ, ਉਹ ਪਰਚਾ ਰੱਦ ਕਰਾਉਣ ਵਾਸਤੇ ਤੇ ਬਲਕਾਰ ਸਿੱਧੂ ਦਾ ਪੁਤਲਾ ਫੂਕਣ ਵਾਸਤੇ ਤੁਸੀਂ ਵਰਤੇ ਮੀਂਹ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਹਾਜ਼ਰ ਹੋਏ, ਤੁਹਾਡਾ ਧੰਨਵਾਦ ਹੈ। ਮੈਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਸਰਕਲ ਪ੍ਰਧਾਨ ਬਾਜਾ ਖੰਨਾ ਹੋਣ ਦੇ ਨਾਤੇ ਅਕਾਲੀ ਦਲ ਵੱਲੋਂ ਵੀ ਵਿਸ਼ਵਾਸ ਦਿਵਾਉਂਦੇ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਜਥੇਬੰਦੀਆਂ ਸੰਘਰਸ਼ ਵਿੱਢਣਗੀਆਂ, ਅਸੀਂ ਉਹਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਚੱਲਾਂਗੇ ਤੇ ਸਰਕਾਰ ਦੇ ਇਸ ਫੈਸਲੇ ਦੀ ਨਿਖੇਧੀ ਕਰਦੇ ਆ, ਕਿਉਂਕਿ ਸਰਕਾਰ ਨੇ ਇਹ ਸਰਕਾਰ ਆ ਜਿਹੜੀ ਬਣਾਈ ਸੀਗੀ, ਔਰਤਾਂ ਨੂੰ ਹਜ਼ਾਰ ਰੁਪਇਆ ਦੇਣ ਦੇ ਨਾਂ ਤੇ ਬਣਾਈ ਸੀਗੀ। ਹਜ਼ਾਰ ਰੁਪਇਆ ਤਾਂ ਕੀ ਦੇਣਾ ਸੀਗਾ ਸਰਕਾਰ ਨੇ? ਸਾਡੀਆਂ ਭੈਣਾਂ ਬੀਬੀਆਂ ਨੂੰ ਬਦਨਾਮ ਕਰ ਰਹੇ ਆ। ਜੇ ਕਿਸੇ ਨੂੰ ਆਡੀਓ ਸੁਣੀ ਆ ਨਾ, ਤੇ ਉਹਦਾ ਸ਼ਰਮ ਸ਼ਰਮ ਦੇ ਨਾਲ ਸਿਰ ਝੁਕ ਜਾਂਦਾ। ਇਹੋ ਜਿਹੇ ਐਮਐਲਏ ਨੂੰ ਛਿੱਤਰ ਮਾਰਨੇ ਚਾਹੀਦੇ ਆ ਪਿੰਡਾਂ ਦੇ ਵਿੱਚ। ਮੈਂ ਤਾਂ ਹੈਰਾਨ ਇਹੋ ਜਿਹੇ ਐਮਐਲਏ ਤੇ ਜਿਹੜੇ ਕਿ ਇੱਕ ਕਲਾਕਾਰ ਹੁੰਦੇ ਹੋਏ ਟਪੂਸੀਆਂ ਮਾਰਦੇ ਮਾਰਦੇ ਐਮਐਲਏ ਬਣ ਗਏ ਆ। ਇਹਨਾਂ ਨੂੰ ਪਤਾ ਹੀ ਨਹੀਂ ਵੀ ਔਰਤਾਂ ਦੀ ਇੱਜ਼ਤ ਕੀ ਕਰਨੀ ਆ ਅਸੀਂ, ਤੇ ਇੱਜ਼ਤ ਕਰਦੇ ਕਰਦੇ ਉਲਟਾ ਇਹਨਾਂ ਦੀ ਬਦਨਾਮੀ ਕਰਨ ਲੱਗ ਗਏ ਆ ਇਹ। ਸੋ ਮੈਂ ਆਪਣੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਵਿਸ਼ਵਾਸ ਦਿਵਾਉਣਾ ਕਿ ਜੋ ਵੀ ਪ੍ਰੋਗਰਾਮ ਲਿਖਣਗੀਆਂ ਜਥੇਬੰਦੀਆਂ, ਮੈਂ ਤਾਂ ਇਹ ਵੀ ਕਹੂੰਗਾ ਕਿ ਪੰਜਾਬ ਦੇ ਵਿੱਚ ਹਰ ਇੱਕ ਐਮਐਲਏ ਦੇ ਜੇ ਸਰਕਾਰ ਦੇ ਨੱਕ ਦੇ ਵਿੱਚ ਆਪਾਂ ਦਮ ਲਿਆਉਣਾ ਤਾਂ ਜਿੰਨੇ ਵੀ ਸਰਕਾਰ ਦੇ ਐਮਐਲਏ ਆ, ਹਰ ਇੱਕ ਐਮਐਲਏ ਦੇ ਬਾਰ ਦੇ ਵਿੱਚ ਜਿਹੜੀ ਵੀ ਮੀਡੀਆ ਪ੍ਰਿੰਟਰ ਜਥੇਬੰਦੀ ਹੈ ਇਹਨਾਂ ਦੀ, ਪੱਤਰਕਾਰ ਵੀਰ ਹੈ, ਉੱਥੇ ਉੱਥੇ ਜਿੱਥੇ ਜਿੱਥੇ ਵੀ ਹੈ ਉੱਥੇ ਉੱਥੇ ਧਰਨੇ ਲਗਾਉਣ, ਉਹਨਾਂ ਦੇ ਲੋਕ ਮੁਜ਼ਾਹਰੇ ਕਰਨ, ਉਹਨਾਂ ਦੀਆਂ ਅਰਥੀਆਂ ਫੂਕਣ, ਫਿਰ ਇਹ ਸਰਕਾਰ ਦੇ ਨੱਕ ਦੇ ਵਿੱਚ ਦਮ ਆਊਗਾ। ਸੋ ਇੰਨਾ ਕਹਿੰਦਾ ਹੋਇਆ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੱਖ-ਵੱਖ ਜਥੇਬੰਦੀਆਂ ਤੋਂ ਆਏ ਮੇਰੇ ਬਹੁਤ ਹੀ ਸਤਿਕਾਰਯੋਗ ਵੀਰੋ, ਪਹਿਲਾਂ ਤਾਂ ਮੈਂ ਤੁਹਾਨੂੰ ਇੱਥੇ ਜੀ ਆਇਆਂ ਨੂੰ ਕਹਿਣਾ, ਕਿਉਂਕਿ ਤੁਹਾਡੇ ਨਿੱਕੇ ਜਿਹੇ ਸੱਦੇ ਦੇ ਉੱਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਇੱਥੇ ਪਹੁੰਚੇ ਹੋ ਤੇ ਮੈਂ ਕਹਿੰਦਾ ਮੈਨੂੰ ਤਰਸ ਆਉਂਦਾ ਉਹਨਾਂ ਝਾੜੂ ਵਾਲੇ ਵਰਕਰਾਂ ਤੇ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਇਹਨਾਂ ਨੂੰ ਐਡੀਆਂ ਐਡੀਆਂ ਕੁਰਸੀਆਂ ਤੇ ਬਹਾਇਆ। ਆਹ ਬਲਕਾਰ ਵਰਗੇ ਬੇਲੋੜੇ ਬੰਦਿਆਂ ਨੂੰ, ਉਹ ਸਾਡੀਆਂ ਧੀਆਂ ਭੈਣਾਂ ਪ੍ਰਤੀ ਕਿਹੋ ਜਿਹੇ ਸ਼ਬਦ ਵਰਤਦੇ ਆ। ਮੈਨੂੰ ਤਰਸ ਆਉਂਦਾ ਉਹਨਾਂ ਲੋਕਾਂ ਤੇ ਜਿਨ੍ਹਾਂ ਨੇ ਇਹਨਾਂ ਦੀ ਸਰਕਾਰ ਲਿਆਂਦੀ। ਪਰ ਅੱਜ ਦੇਖੋ ਤੁਸੀਂ ਕੀ ਹੋ ਰਿਹਾ। ਜਿਹੜਾ ਬੰਦਾ ਵੀ ਸੱਚ ਦੀ ਆਵਾਜ਼ ਕੱਢਦਾ ਹੈ, ਸੱਚ ਤੇ ਪਹਿਰਾ ਦਿੰਦਾ ਹੈ, ਚਾਹੇ ਉਹ ਗੋਰਾ ਮੱਤਾ ਹੋਵੇ, ਤੇ ਚਾਹੇ ਉਹ ਮਨਿੰਦਰ ਸਿੱਧੂ ਹੋਵੇ, ਤੇ ਚਾਹੇ ਕੋਈ ਜਥੇਬੰਦੀ ਦਾ ਹੋਰ ਕਿਸੇ ਵੀ ਜਥੇਬੰਦੀ ਦਾ ਬੁਲਾਰਾ ਹੋਵੇ, ਵਰਕਰ ਹੋਵੇ, ਮੈਂ ਬੇਨਤੀ ਕਰਦਾ ਉਹਨਾਂ ਸਿਆਸੀ ਲੀਡਰਾਂ ਨੂੰ ਵੀ, ਮੈਂ ਕਹਿੰਦਾ ਅੱਜ ਸਾਨੂੰ ਤੇਲ ਚੋਣਾ ਚਾਹੀਦਾ ਸੀ। ਮੇਰੇ ਕਾਂਗਰਸ ਪਾਰਟੀ ਦੇ ਲੋਕ ਉਹ ਵੀ ਇੱਥੇ ਵਸੂਲੀਅਤ ਕੀਤੀ ਹੈ, ਜੇ ਮੈਨੂੰ ਪਤਾ ਲੱਗਦਾ ਤੇ ਮੈਂ ਉਹਨਾਂ ਨੂੰ ਤੇਲ ਚੋ ਕੇ ਉਹਨਾਂ ਦਾ ਸਵਾਗਤ ਕਰਦਾ। ਮੈਂ ਕਹਿੰਦਾ ਵੀ ਫਿਰ ਵੀ ਦੇਰ ਆਏ ਦਰੁਸਤ ਆਏ ਹੈ। ਮੈਂ ਉਹਨਾਂ ਸਿਆਸੀ ਪਾਰਟੀਆਂ ਦੇ ਲੀਡਰਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਲੋਕਾਂ ਕੋਲੇ ਸਿਰਫ ਵੋਟਾਂ ਲੈਣ ਵਾਸਤੇ ਆਉਂਦੇ ਹੋ, ਤੇ ਜਾਂ ਤੁਹਾਡੇ ਤੇ ਇੱਕ ਗੱਲ ਲਾਗੂ ਹੁੰਦੀ ਹੈ ਵੀ ਤੁਸੀਂ ਤਪਸਲੀ ਬਟੇਰੇ ਹੋ, ਤੇ ਜਾਂ ਤੁਹਾਡੇ ਤੇ ਇੱਕ ਗੱਲ ਲਾਗੂ ਹੁੰਦੀ ਹੈ ਵੀ ਤੁਸੀਂ ਬਾਰਿਸ਼ ਵੇਲੇ ਨਿਕਲਣ ਵਾਲੇ ਪੀਲੇ ਜਾਂ ਡੱਡੂ ਹੋ। ਇਸ ਕਰਕੇ ਮੈਂ ਲੋਕਾਂ ਨੂੰ ਗਲਤ ਨਹੀਂ ਕਹੂੰਗਾ ਵੀ ਜੇ ਲੋਕ ਤੁਹਾਡੇ ਤੇ ਸ਼ਬਦ ਵਰਤਦੇ ਆ ਨਾ, ਤੇ ਤੁਸੀਂ ਉਸ ਸ਼ਬਦ ਦੇ ਕਾਬਲ ਹੋ। ਮੈਂ ਕਹਿੰਦਾ ਵੀ ਜੇ ਆਹ ਜਥੇਬੰਦੀਆਂ ਨਾ ਹੁੰਦੀਆਂ ਨਾ, ਤਾਂ ਲੋਕਾਂ ਨੂੰ ਇਹਨਾਂ ਨੇ ਜੇਲ੍ਹਾਂ ਦੇ ਵਿੱਚ ਡੱਕ ਕੇ ਤਿੰਨ ਸੌ ਸੱਤ ਸੌ ਇਕਵੰਜਾ ਕਰਕੇ ਚੱਡੇ ਪਾੜ ਕੇ ਤੇ ਉਹਨਾਂ ਗੋਰੇ ਵਰਗੇ ਲੋਕਾਂ ਨੂੰ ਨਾ ਅੰਦਰ ਧੱਕ ਦੇਣਾ ਸੀ, ਇਹਨਾਂ ਦਾ ਮੁਸ਼ਕ ਨਹੀਂ ਨਿਕਲਣ ਦੇਣਾ ਸੀ। ਜੋ ਕੁਲਦੀਪ ਕੁਲਦੀਪ ਚੰਦ ਭਾਨਾ ਹੋਇਆ, ਜੇ ਜਥੇਬੰਦੀਆਂ, ਮੈਂ ਕਿਸੇ ਇੱਕ ਜਥੇਬੰਦੀ ਦੀ ਗੱਲ ਨਹੀਂ ਕਰੂੰਗਾ, ਇਹ ਜਥੇਬੰਦੀਆਂ ਨਾ ਹੁੰਦੀਆਂ ਜਾਂ ਸਮਾਜ ਸੇਵੀ ਲੋਕ ਨਾ ਹੁੰਦੇ ਨਾ, ਤੇ ਜਾਂ ਬਿਰਧ ਆਸ਼ਰਮ ਨਾ ਖੁੱਲ੍ਹਦੇ, ਤੇ ਸਾਡੇ ਵੱਡੇ ਬਜ਼ੁਰਗਾਂ ਦੇ ਕੀੜੇ ਪੈ ਜਾਣੇ ਸੀ। ਇਹ ਜਥੇਬੰਦੀਆਂ ਨਾ ਹੁੰਦੀਆਂ ਤੇ ਗੋਰੇ ਵਰਗੇ ਇਨਸਾਨ ਨੂੰ ਬਾਹਰ ਨਿਕਲਣਾ ਮੁਸ਼ਕਲ ਹੋ ਜਾਂਦਾ। ਤੇ ਕੁਲਦੀਪ ਚੰਦ ਭਾਨ ਨੂੰ, ਕੁਲਦੀਪ ਚੰਦ ਭਾਨ ਨਾਲ ਉਹ ਕੀਤੀ ਇਹਨਾਂ ਨੇ ਸੌ ਸੌ ਡਾਂਗ ਉਹਨਾਂ ਗਰੀਬਾਂ ਦੇ ਉੱਤੇ ਤੋੜੀ ਗਈ ਹੈ। ਜੇ ਆਪਾਂ ਡਾਂਗਾਂ ਪਸ਼ੂ ਦੇ ਮਾਰਨ ਲੱਗ ਜਾਈਏ ਨਾ, ਡਾਂਗ ਤਾਂ ਨਹੀਂ ਟੁੱਟਦੀ। ਇਸ ਕਰਕੇ ਮੈਂ ਇਹਨਾਂ ਨੂੰ ਬੇਨਤੀ ਕਰਦਾ ਆਹ ਸਿਆਸੀ ਤਪਸਲੀ ਬਟੇਰਿਆਂ ਨੂੰ, ਆਹ ਸਿਆਸੀ ਪੀਲੇ ਡੱਡੂਆਂ ਨੂੰ ਵੀ ਕੱਲੀਆਂ ਵੋਟਾਂ ਵੇਲੇ ਵਿਹੜਿਆਂ 'ਚ ਨਾ ਜਾਇਆ ਕਰੋ। ਜਦੋਂ ਕਿਸੇ ਗਰੀਬ ਤੇ, ਕਿਸੇ ਮਜ਼ਦੂਰ ਤੇ, ਕਿਸੇ ਕਿਸਾਨ ਤੇ ਤੇ ਕਿਸੇ ਛੋਟੇ ਦੁਕਾਨਦਾਰ ਦੇ ਉੱਤੇ ਮਾੜੀ ਜਿਹੀ ਕੋਈ ਮੁਸੀਬਤ ਆਉਂਦੀ ਹੈ ਨਾ, ਤੇ ਤੁਸੀਂ ਉੱਥੇ ਬੈਠ ਕੇ ਦੰਦ ਕੱਢਦੇ ਹੋ। ਤੇ ਕਈ ਬੋਲੇ, ਇੱਕ ਮਿੰਟ ਯਾਰ, ਹੁਣ ਜਦੋਂ ਚੱਲ ਪਿਆ ਨਾ ਕੰਮ ਚੱਲਣ ਦੇ। ਅੱਛਾ, ਇਹ ਕੀ ਹੋਇਆ? ਇਹਨਾਂ ਨੂੰ ਕੱਲੀਆਂ ਵੋਟਾਂ ਪਾ ਕੇ ਇਹਨਾਂ ਨੂੰ ਕੁਰਸੀਆਂ ਤੇ ਬਹਾਉਣਾ। ਅੱਛਾ, ਇਹਨਾਂ ਦੇ ਆਪਾਂ ਮਲ ਕੇ ਇਹਨਾਂ ਨੂੰ ਫੋੜੇ ਤੇ ਲਾਉਣਾ, ਜਦੋਂ ਇਹ ਲੋਕ ਕੰਮ ਹੀ ਨਹੀਂ ਆਉਂਦਾ ਕਿਸੇ ਦੇ। ਮੈਂ ਕਹਿੰਦਾ ਜਥੇਬੰਦੀ ਦੇ ਲੋਕੋ, ਤੁਹਾਡੇ ਮੂਹਰੇ ਮੇਰਾ ਸਿਰ ਝੁਕਦਾ। ਕਿਉਂ? ਜੇ ਤੁਸੀਂ ਨਾ ਹੁੰਦੇ ਅੱਜ ਆਹ ਸੰਘਰਸ਼ ਸੀ ਜਿਹੜਾ ਸਾਡਾ ਮੈਨੂੰ ਲੱਗਦਾ ਸੀਮਤ ਰਹਿ ਜਾਂਦਾ। ਤੁਸੀਂ ਪੀਲੀਆਂ ਪੱਗਾਂ ਵਾਲੇ, ਹਰੀਆਂ ਪੱਗਾਂ ਵਾਲੇ, ਮੈਂ ਕਹਿੰਦਾ ਪੱਗ ਦਾ ਕੋਈ ਵੀ ਰੰਗ ਹੈ ਉਹ ਪੱਗ ਦਾ ਸਤਿਕਾਰਯੋਗ ਹੁੰਦੀ ਹੈ, ਪਰ ਤੁਹਾਡੀ ਪੱਗ ਦਾ ਇੱਕ ਬਣ ਗਿਆ ਵੱਡਾ, ਜਿਵੇਂ ਕੋਈ ਉਹ ਬਣ ਜਾਂਦਾ, ਕਿਸੇ ਦਾ ਨਾਂ ਬਣ ਜਾਂਦਾ। ਇਸ ਕਰਕੇ ਪੀਲੀਆਂ ਪੱਗਾਂ ਵਾਲਿਓ, ਹਰੀਆਂ ਪੱਗਾਂ ਵਾਲਿਓ, ਮੈਂ ਤੁਹਾਡੇ ਮੂਹਰੇ ਸਿਰ ਝੁਕਾਉਣਾ ਤੇ ਇਹਨਾਂ ਸਿਆਸੀ ਲੀਡਰਾਂ ਨੂੰ ਮੈਂ ਫੇਰ ਕਹਿਣਾ ਚਾਹੁੰਦਾ, ਚੇਤਾਵਨੀ ਦਿੰਦਾ, ਮੈਂ ਇੱਕ ਕਾਂਗਰਸੀ ਹਾਂ ਭਲਾ, ਵੀ ਇਹਨਾਂ ਨੂੰ ਸਮਝ ਜਾਣਾ ਚਾਹੀਦਾ, ਕਿਉਂਕਿ ਅਕਾਲੀ ਇਹ ਨਾ ਸਮਝਣ ਕਾਂਗਰਸੀ ਵੀ ਅਕਾਲੀ ਦਲ ਖਤਮ ਹੋ ਗਿਆ ਤੇ ਝਾੜੂ ਨੂੰ ਕਿਸੇ ਨੇ ਵੋਟ ਨਹੀਂ ਪਾਉਣੀ ਤੇ ਅਸੀਂ ਮੁੱਖ ਮੰਤਰੀ ਬਣ ਜਾਂਗੇ। ਇਹ ਗੱਲ ਝੂਠੀ ਆ, ਭਲਾ ਮੈਂ ਕਾਂਗਰਸੀ ਵਰਕਰ ਹੈ। ਇਸ ਕਰਕੇ ਮੈਂ ਕਹਿੰਦਾ ਇੰਨੀਆਂ ਹਾਜ਼ਰੀਆਂ ਲਾਉਂਦਾ ਕਾਲਾ ਸ਼ਰਮਾ, ਇਹਨਾਂ ਸਾਰੇ ਸਿਆਸੀਆਂ ਪਾਰਟੀਆਂ ਨੂੰ ਕਹਿੰਦਾ ਵੀ ਸੁਧਰ ਜਾਓ।
ਮੇਰੇ ਬਹੁਤ ਹੀ ਸਤਿਕਾਰਯੋਗ ਸਾਰੀਆਂ ਜਥੇਬੰਦੀਆਂ ਦੇ ਆਗੂ ਤੇ ਸਾਰੀਆਂ ਹੀ ਜਥੇਬੰਦੀਆਂ ਦੇ ਵਰਕਰ ਵਰਕਰ ਸਾਹਿਬਾਨੋਂ ਅਤੇ ਸਾਡੇ ਜੈਤੋ, ਫਰੀਦਕੋਟ, ਕੋਟਕਪੂਰਾ ਦਾ ਜੋ ਮੀਡੀਆ ਏ, ਸਾਰਿਆਂ ਨੂੰ ਮੈਂ ਪਹਿਲਾਂ ਤਾਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਇੱਕ ਸੱਚ ਦੀ ਆਵਾਜ਼, ਜੋ ਸਾਡੇ ਫਰੀਦਕੋਟ ਵਿੱਚ ਲੋਕ ਆਵਾਜ਼, ਸੱਚ ਦੀ ਆਵਾਜ਼ ਸੀ, ਅੱਜ ਉਸ ਮਨਿੰਦਰਜੀਤ ਦਾ ਸਾਥ ਦੇ ਰਹੇ ਹੋ। ਸਾਰਿਆਂ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ ਆ। ਤਾਂ ਵੀਰੋ, ਜੇ ਪ੍ਰੈਸ ਤੇ ਹਮਲਾ ਹੈ, ਪ੍ਰੈਸ ਨੂੰ, ਪ੍ਰੈਸ ਦੀ ਆਵਾਜ਼ ਨੂੰ ਬੰਦ ਕੀਤਾ ਜਾਂਦਾ, ਤਾਂ ਇੱਕ ਲੋਕਤੰਤਰ ਜਿਹੜਾ ਇਸ ਦਾ ਲੋਕਤੰਤਰ ਦਾ ਘਾਣ ਕੀਤਾ ਗਿਆ। ਕੀ ਅਸੀਂ ਮਤਲਬ ਕਿ ਐਦਾਂ ਹੀ ਮਰੀ ਜਾਵਾਂਗੇ ਕਿ ਪੰਜਾਬ ਦੇ ਵਿੱਚ ਜੋ ਸਾਡਾ ਸੋਸ਼ਲ ਮੀਡੀਆ, ਜੋ ਸਾਡੀ ਆਵਾਜ਼ ਪਹੁੰਚਾਉਣ ਵਾਲਾ ਇੱਕ ਸਾਧਨ ਹੈ, ਤੇ ਉਸ ਦੀ ਵੀ ਆਵਾਜ਼, ਉਸ ਦਾ ਵੀ ਗਲਾ ਘੁੱਟਿਆ ਜਾ ਰਿਹਾ, ਤਾਂ ਇਸ ਤੋਂ ਮੰਦਭਾਗੀ ਹੋਰ ਕੋਈ ਗੱਲ ਨਹੀਂ ਹੋ ਸਕਦੀ। ਤਾਂ ਸਾਡਾ ਹੱਕ ਬਣਦਾ ਸੀ ਕਿ ਇੱਕ ਜੋ ਸੱਚ ਤੇ ਪਹਿਰਾ ਦੇ ਰਿਹਾ ਹੈ, ਜੋ ਸੱਚ ਨੂੰ, ਸੱਚ ਦੀ ਆਵਾਜ਼, ਜਾਂ ਕਿਤੇ ਕਿਤੇ ਮਜ਼ਦੂਰ ਨਾਲ ਧੱਕਾ, ਕਿਸੇ ਗਰੀਬ ਨਾਲ ਧੱਕਾ ਹੋ ਰਿਹਾ ਹੈ, ਤਾਂ ਇਹ ਜਿਹੜੀ ਲੋਕ ਆਵਾਜ਼ ਹੈ ਉਸ ਦੀ ਆਵਾਜ਼ ਉਠਾਉਂਦੀ ਸੀ, ਤਾਂ ਅੱਜ ਉਸੇ ਉੱਤੇ ਹਮਲਾ ਹੋਇਆ, ਤਾਂ ਇਸ ਤੋਂ ਵੱਧ ਹੋਰ ਕੋਈ ਮੰਦਭਾਗੀ ਘਟਨਾ ਨਹੀਂ ਹੋ ਸਕਦੀ। ਤਾਂ ਮੈਂ ਸਖਤ ਸ਼ਬਦਾਂ ਵਿੱਚ, ਮੈਂ ਵਿਰਾਸਤ ਮੰਚ ਵੱਲੋਂ ਮੈਂ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੀ ਹਾਂ ਤੇ ਪੰਜਾਬ ਸਰਕਾਰ ਨੂੰ ਮੈਂ ਲੱਖ ਲਾਹਣਤ ਕਹਿੰਦੀ ਆ ਕਿ ਲੱਖ ਲਾਹਣਤ ਤੇਰੇ ਪੰਜਾਬ ਸਰਕਾਰ ਦੇ ਵਿੱਚ ਅੱਜ ਲੋਕਤੰਤਰ ਦਾ ਗਲਾ ਘੁੱਟਿਆ ਜਾ ਰਿਹਾ ਹੈ। ਤਾਂ ਪ੍ਰੈਸ ਤੇ ਹਮਲਾ ਹੈ ਜਿਹੜਾ ਸਭ ਬਹੁਤ ਹੀ ਮੰਦਭਾਗੀ ਘਟਨਾ ਹੈ ਪੰਜਾਬ ਦੇ ਵਿੱਚ। ਇੰਨਾ ਕਹਿੰਦੀ ਹੋਈ ਮੈਂ ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆਪਣੇ ਅੱਜ ਤੋਂ ਕੁਝ ਮਹੀਨੇ ਪਹਿਲਾਂ ਪੀਏ ਸੀਗੇ ਸ਼ੀਰਾ ਸ਼ੀਰਾ ਮੱਲੂਆਣਾ, ਤੇ ਉਹਦੀ ਗੱਡੀ ਕੱਲ ਕਬਜ਼ੇ 'ਚ ਲੈ ਲਈ। ਕਹਿੰਦੇ ਵੀ ਇਹ ਗੱਡੀ ਸਾਨੂੰ ਉੱਪਰ ਹੁਕਮ ਹੈ ਬਲਕਾਰ ਸਿੱਧੂ ਦਾ ਤੇ ਗੱਡੀ ਤੇਰੀ ਬਾਉਂਡ ਕਰਨੀ ਹੈ। ਸਾਰੇ ਜਦੋਂ ਕਿ ਕਾਗਜ਼ ਪੱਤਰ ਉਹਦੇ ਕੋਲ ਸੀ, ਉਹ ਉਹਦੇ ਦੱਸਣ ਦੇ ਮੁਤਾਬਕ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਗੱਡੀ ਦੇ ਵਿੱਚ ਸੀ, ਨਾ ਉਹਨੂੰ ਪੈਸੇ ਚੱਕਣ ਦਿੱਤੇ ਹੈ ਤੇ ਉਹਦੀ ਗੱਡੀ ਬਾਉਂਡ ਕਰਤੀ। ਕੱਲ੍ਹ ਦੀ ਥਾਣੇ ਦੇ ਵਿੱਚ ਗੱਡੀ ਬੰਦ ਹੈ। ਐਮਐਲਏ ਕਹਿੰਦੇ ਇਹਦੀ ਗੱਡੀ ਬੰਦ ਕਰ ਦਿਓ, ਕਿਉਂਕਿ ਉਹ ਸੱਚ ਬੋਲਦਾ ਹੈ। ਸੀਰਾ ਵੀ ਸੱਚ ਬੋਲਦਾ ਜਿਹੜਾ ਇਹਦਾ ਪੀਏ ਸੀਗਾ, ਉਹਦੀ ਗੱਡੀ ਬਾਉਂਡ ਕਰਤੀ ਬਿਨਾਂ ਕਿਸੇ ਮਤਲਬ ਤੋਂ। ਤੇ ਇਹ ਇਹੋ ਜਿਹੇ ਸਾਡੇ ਘਟੀਆ ਕੰਮ ਕਰ ਰਿਹਾ ਐਮਐਲਏ, ਤੇ ਪੰਜਾਬ ਸਰਕਾਰ ਵੀ ਇਹੋ ਜਿਹੀ ਹੋਈ ਹੈ, ਇਹ ਭਗਵੰਤ ਮਾਨ ਵੀ ਸਾਡਾ ਇਹੋ ਜਿਹਾ ਹੀ ਹੈ, ਉਹ ਵੀ ਕਿਸੇ ਦੀ ਗੱਲ ਨਹੀਂ ਸੁਣਦਾ। ਮੈਂ ਲੈਟਰ ਕੱਢਿਆ ਲਿਖਤੀ ਤੌਰ ਤੇ, ਅਖਬਾਰਾਂ ਦੇ ਵਿੱਚ ਖਬਰਾਂ ਛਪੀਆਂ, ਤੇ ਇਹਨਾਂ ਨੂੰ ਕਿਸੇ ਪ੍ਰੈਸ ਦਾ ਜਾਂ ਅਖਬਾਰ ਦਾ ਕੋਈ ਖੋਫ ਨਹੀਂ ਹੈ, ਕੋਈ ਇਹਨਾਂ ਦੀ ਬਦਨਾਮੀ ਨਹੀਂ ਹੈ, ਇਹ ਬਦਨਾਮੀ ਨਹੀਂ ਸਮਝਦੇ, ਕਿਉਂਕਿ ਇਹ ਨਚਾਰ ਇਕੱਠੇ ਹੋਏ ਪਏ ਆ ਸਾਰੇ। ਇਹ ਗਿੱਧਾ ਪਾਉਣ ਵਾਲੇ ਸੀਗੇ, ਦੋ ਦੋ ਰੁਪਏ ਇਕੱਠੇ ਕਰਨ ਵਾਲੇ, ਇਹਨਾਂ ਨੂੰ ਵੱਡਾ ਕੁਛ ਮਿਲ ਗਿਆ ਨਚਾਰਾਂ ਨੂੰ, ਗਿੱਧਾ ਪਾਉਣ ਵਾਲਿਆਂ ਨੂੰ। ਅੱਜ ਇਹਨਾਂ ਨੇ ਕਬਜ਼ਾ ਕਰ ਲਿਆ ਪੰਜਾਬ ਤੇ, ਤੇ ਲੋਕਾਂ ਨੂੰ ਲੁੱਟ ਰਹੇ ਆ, ਖਾ ਰਹੇ ਆ, ਤੇ ਡਰਾ ਰਹੇ ਆ, ਕੁੱਟ ਰਹੇ ਆ। ਬਸ ਇਹਨਾਂ ਤੋਂ ਖਹਿੜਾ ਛਡਾਉਣਾ ਆਪਾਂ। ਆਹ ਸਤਾਈ ਆ ਗਈ, ਇਹਨਾਂ ਨੂੰ ਸਬਕ ਸਿਖਾ ਦਿਓ। ਇਹ ਤਾਂ ਬੰਦੇ ਇਹੋ ਜਿਹੇ ਘਟੀਆ ਸਾਡੇ ਐਮਐਲਏ ਬਣਾਤੇ ਜਿਹੜੇ ਇਹੋ ਜਿਹੇ ਗੁੰਡਾਗਰਦੀ ਕਰਦੇ ਆ। ਸ਼ਹਿਰ ਦੇ ਵਿੱਚ ਰਾਮਪੁਰੇ 'ਚ ਬਲਕਾਰ ਸਿੰਘ ਸਿੱਧੂ ਗੁੰਡਾਗਰਦੀ ਕਰਦਾ, ਪੱਤਰਕਾਰਾਂ ਤੇ ਪਰਚਾ ਦਰਜ ਕਰਾਉਂਦਾ। ਇਹੋ ਜਿਹਿਆਂ ਤੋਂ ਖਹਿੜਾ ਛਡਾਉਣਾ ਚਾਹੀਦਾ। ਔਰ ਇਹਨਾਂ ਦੇ ਮੈਂ ਤਾਂ ਇਹ ਕਹਿਣਾ ਵੀ ਜੇ ਪੰਜਾਬ ਦੇ ਲੋਕ ਜਾਗ ਪੈਣ ਤਾਂ ਇਹੋ ਜਿਹੇ ਐਮਐਲਏ ਨੂੰ ਜਿਹੜੇ ਸਾਡੇ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਉੱਠ ਸੁੱਟ ਬੋਲਦਾ, ਗਧੇ ਤੇ ਚੜਾ ਕੇ ਮੂੰਹ ਕਾਲਾ ਕਰਕੇ ਇਹਦੇ ਐਮਐਲਏ ਦਾ ਜਲੂਸ ਕੱਢਣਾ ਚਾਹੀਦਾ। ਮੇਰੀ ਇਹ ਮੰਗ ਹੈ। ਪੰਜਾਬ
ਬਲਕਾਰ ਸਿੱਧੂ ਮੁਰਦਾਬਾਦ, ਬਲਕਾਰ ਸਿੱਧੂ ਐਮਐਲਏ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਜਿਹੜੇ ਜਿਹੜੇ ਵਰਕਰ ਇਹਨੂੰ ਮੋਢੇ ਤੇ ਚੜਾ ਕੇ ਲਿਆਇਆ ਲਿਆਏ ਹੈ, ਉਹਨਾਂ ਦੀਆਂ ਧੀਆਂ ਭੈਣਾਂ ਨੂੰ ਇਸ ਤਰ੍ਹਾਂ ਬੋਲਦਾ, ਇਹਦਾ ਮੂੰਹ ਕਾਲਾ ਕਰਕੇ ਇਹਦਾ ਜਲੂਸ ਕੱਢਣਾ ਚਾਹੀਦਾ ਗਧੇ ਤੇ ਬਿਠਾ ਕੇ। ਇਹ ਕਿਹੜਾ ਐਮਐਲਏ ਹੈ? ਇਹ ਗੁੰਡਾ ਬੰਦਾ ਸੀ, ਨਚਾਰ ਬੰਦਾ ਸੀ, ਇੱਕ ਲੋਕਾਂ ਨੇ ਮੌਕਾ ਦਿੱਤਾ, ਦੂਜੀਆਂ ਪਾਰਟੀਆਂ ਤੋਂ ਤੰਗ ਸੀ। ਇੰਨਾ ਕਹਿਣਾ ਹੋਇਆ ਸ਼ਮਾ ਮੰਗਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵੈਸੇ ਤਾਂ ਬਹੁਤ ਸਾਰੀਆਂ ਲਾਹਨਤਾਂ ਪਾਤੀਆਂ ਬਲਕਾਰ ਸਿੱਧੂ ਨੂੰ, ਕਸਰ ਕੋਈ ਰਹੀ ਨਹੀਂ। ਪਰ ਬਲਕਾਰ ਸਿੱਧੂ ਦੀ ਤੁਹਾਨੂੰ ਇੱਕ ਗੱਲ ਦੱਸਣ ਜਾ ਰਿਹਾ ਹਾਂ। ਮੇਰਾ ਮੇਰਾ ਹਲਕਾ ਹੈਗਾ ਬਠਿੰਡਾ, ਬਠਿੰਡਾ ਦਿਹਾਤੀ ਹੈ। ਇੱਕ ਵਾਰ ਇਹ ਤਲਵੰਡੀ ਸਾਬੋ ਤੋਂ ਆਜ਼ਾਦ ਖੜਾ ਹੋਇਆ ਸੀ ਤੇ ਐਡੀ ਭੈੜੀ ਇਹਦੀ ਜ਼ਮਾਨਤ ਜ਼ਬਤ ਹੋਈ ਸੀ ਨਾ, ਐਡੀ ਭੈੜੀ, ਇਹ ਆਪਦੇ ਪੈਸੇ ਸਿਰ ਤੇ ਖੜਾ ਹੋ ਗਿਆ ਜਾਂ ਦਮ ਤੇ ਹੋ ਗਿਆ। ਇਹਨੇ ਹਾਰ ਦਾ ਮੂੰਹ ਦੇਖਿਆ। ਉਦੋਂ ਬਾਅਦ ਇਹ ਸਾਰੇ ਕਲਾਕਾਰ ਇਕੱਠੇ ਹੋ ਕੇ, ਅੱਧੇ ਕੁ ਤਾਂ ਆਜ਼ਾਦ ਜਿੱਤੇ, ਆਜ਼ਾਦ ਹਾਰੇ ਸੀ ਇਹ, ਅੱਧੇ ਕੁ ਪੂਛ ਮਾਰਦੇ ਫਿਰਦੇ ਸੀ ਵੀ ਅਸੀਂ ਸਿਆਸਤ ਦੇ ਵਿੱਚ ਆ ਜਾਈਏ, ਕਿਉਂਕਿ ਇਹਨਾਂ ਨੇ ਆਪਦੀ ਗਾਇਕੀ ਰਾਹੀਂ, ਐਕਟਿੰਗ ਰਾਹੀਂ ਪੈਸਾ ਇਕੱਠਾ ਕਰ ਲਿਆ ਸੀ। ਉਦੋਂ ਬਾਅਦ ਇਹਨਾਂ ਦੀ ਸੋਚ ਇਹ ਸੀ ਵੀ ਯਾਰ ਆਪਾਂ ਆਹ ਵੀ ਇੱਕ ਐਸ਼ ਕਰਕੇ ਦੇਖੀਏ ਜਿਹੜੀ ਮੰਤਰੀਆਂ ਵਾਲੀ ਹੁੰਦੀ ਹੈ, ਵੀ ਸਾਡੇ ਪਿੱਛੇ ਲੀਡ ਕਾਰਾਂ ਹੋਣ, ਸਿਕਿਉਰਿਟੀ ਹੋਵੇ। ਇਹਨਾਂ ਨੇ ਸਾਰੇ ਕਲਾਕਾਰਾਂ ਨੇ ਇਕੱਠੇ ਹੋ ਕੇ, ਭਗਵੰਤ ਮਾਨ ਸੀਗਾ ਇਹਨਾਂ ਦਾ ਮੋਢੀ, ਉਹ ਸਾਰਿਆਂ ਨੂੰ ਲਿਆਇਆ, ਪੈਸੇ ਵਾਲੇ ਸੀਗੇ। ਹੁਣ ਨਾਲੇ ਤਾਂ ਇਹ ਉਹ ਪੈਸਾ ਆਪਦਾ ਕਵਰ ਕਰ ਰਹੇ ਹੈ ਜਿਹੜਾ ਲਾਇਆ। ਲੋਕਾਂ ਨੂੰ ਉਮੀਦ ਸੀ ਵੀ ਇੱਕ ਨਵੀਂ ਪਾਰਟੀ ਆਈ ਹੈ, ਆਮ ਆਦਮੀ ਇਹ ਬਦਲਾਅ ਕਰੂ, ਹੋਰ ਹੈ। ਇਹਨਾਂ ਨੇ ਸਾਰਾ ਤਾਂ ਪੈਸਾ ਇਕੱਠਾ ਕਰਨ ਤੇ ਜ਼ੋਰ ਲਾਤਾ। ਉਹ ਉਸ ਤੋਂ ਬਾਅਦ ਜੇ ਦੇਖਿਆ ਜਾਵੇ, ਪੈਸਾ ਇਕੱਠਾ ਕਰਨ ਦੇ ਨਾਲ ਨਾਲ ਇਹਨਾਂ ਨੇ ਉਹ ਆਵਾਜ਼ ਨੂੰ ਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਹੜੀ ਕਿ ਹੋਰ ਕਿਸੇ ਸਰਕਾਰ ਨੇ ਅਜੇ ਤੱਕ ਕਰੀ ਨਹੀਂ ਸੀ। ਜੇ ਭਗਵੰਤ ਮਾਨ ਦੀ ਆਵਾਜ਼ ਨੂੰ ਦੂਜੀਆਂ ਪਾਰਟੀਆਂ ਜਿਹੜੀਆਂ ਉਹ ਇਸੇ ਤਰ੍ਹਾਂ ਬੰਦ ਕਰਦੀਆਂ ਤਾਂ ਭਗਵੰਤ ਮਾਨ ਮੁੱਖ ਮੰਤਰੀ ਬਣ ਜਾਂਦਾ। ਇਹ ਤਾਂ ਕਿਸੇ ਆਵਾਜ਼ ਨੂੰ ਵੀ ਨਹੀਂ ਉੱਠਣ ਦਿੰਦਾ। ਦੂਜੀਆਂ ਸਰਕਾਰਾਂ ਇੱਥੋਂ ਤੱਕ ਨਹੀਂ ਗਿਰੀਆਂ ਸੀ ਵੀ ਜੇ ਕੋਈ ਸੱਚ ਦੀ ਆਵਾਜ਼ ਬੋਲਦਾ ਹੈ ਤਾਂ ਉਹਨੂੰ ਬੋਲਣ ਉਹ ਦਿੰਦੀਆਂ ਸੀ। ਇਹ ਐਡੀ ਨਿਕੰਮੀ ਸਰਕਾਰ ਹੈ। ਫੇਰ ਉਸ ਨੂੰ ਜੇ ਕਿਹਾ ਜਾਵੇ ਵੀ ਜਿਹੜਾ ਆਪਣੇ ਸਮਾਜ ਦਾ ਰਾਜਨੀਤਿਕ ਬੰਦਾ ਹੈ, ਆਪਾਂ ਹਲਕੇ ਦਾ ਐਮ ਐਲ ਏ ਐਮ ਪੀ ਬਣਾਉਣੇ ਹੈ, ਆਪਾਂ ਨੂੰ ਉਹ ਤੋਂ ਉਮੀਦ ਹੁੰਦੀ ਹੈ, ਆਸ ਹੁੰਦੀ ਹੈ ਵੀ ਯਾਰ ਇਹ ਇੱਕ ਸੱਚਾ ਸੁੱਚਾ ਬੰਦਾ ਹੈ, ਇਹ ਆਪਣੇ ਹਲਕੇ ਦਾ ਵਿਕਾਸ ਕਰੂਗਾ ਤੇ ਇਹ ਕਿਸੇ ਧੀ ਭੈਣ ਦੀ ਇੱਜ਼ਤ ਨਹੀਂ ਤੱਕੂਗਾ। ਲਗਭਗ ਇਹਨਾਂ ਦੇ ਬਹੁਤ ਸਾਰੇ ਐਮ ਐਲ ਏਆਂ ਦੇ ਸ਼ੋ ਮੰਨ ਕੇ ਚੱਲੋ ਬਿਨਾਂ ਕੱਪੜਿਆਂ ਤੋਂ ਵੀਡੀਓਜ਼ ਆ ਗਈਆਂ, ਬਹੁਤ ਸਾਰੀਆਂ ਕੁੜੀਆਂ ਨਾਲ ਵੀਡੀਓਜ਼ ਆ ਗਈਆਂ। ਹੁਣ ਰਹਿੰਦੀ ਖੁੰਦੀ ਇਹਨਾਂ ਦੀ ਜਿਹੜੀ ਇੱਕ ਆਡੀਓ ਲੀਕ ਹੋਈ ਹੈ, ਉਹਦੇ ਵਿੱਚ ਇਹ ਇੰਨੇ ਗੰਦੇ ਸ਼ਬਦ ਬੋਲਦੇ ਹੈ। ਹੁਣ ਲਾਹਨਤ ਤਾਂ ਇਹ ਹੈ ਵੀ ਜਿਹੜੇ ਬੰਦੇ ਭਾਈ ਇਹਨਾਂ ਦੇ ਨਾਲ ਖੜੇ ਸੀਗੇ, ਇਹਨਾਂ ਤੇ ਯਕੀਨ ਕਰਦੇ ਸੀ ਵੀ ਸਾਡਾ ਇਹ ਹਲਕੇ ਦਾ ਐਮ ਐਲ ਏ ਹੈ, ਇਹ ਉਹਨਾਂ ਨੂੰ ਨਹੀਂ ਬਖਸ਼ ਰਹੇ ਤੇ ਤੂੰ ਮੈਂ ਤਾਂ ਕੀ ਲੱਗੇ, ਆਪਾਂ ਨੂੰ ਇਹ ਕਦੋਂ ਬਖਸ਼ਣਗੇ? ਹੁਣ ਗੱਲ ਸੋਚ ਬਦਲਣ ਦੀ ਹੈ, ਆਪਾਂ ਇੱਕਦਮ ਕਿਸੇ ਦੇ ਮਗਰ ਨਾ ਲੱਗਿਆ ਕਰੋ ਵੀ ਯਾਰ ਆਪਾਂ ਆਹ ਨਵੀਂ ਜੀ ਪਾਰਟੀ ਆਈ ਹੈ, ਇਹਨੂੰ ਜਿਤਾ ਦਈਏ, ਇਹਨੂੰ ਐਮ ਐਲ ਏ ਬਣਾ ਦਈਏ। ਜਿਹੜੇ ਆਪਣੇ ਸਮਾਜ ਦੇ ਵਿੱਚ ਨੌਜਵਾਨ ਪੜ੍ਹੇ ਲਿਖੇ ਮੁੰਡੇ ਬੈਠੇ ਆ ਨਾ ਸੂਝਵਾਨ, ਕਿਸਾਨ ਜਥੇਬੰਦੀਆਂ ਨੂੰ ਵੀ ਕਹੂੰਗਾ ਮੈਂ, ਸਮਾਜ ਸੇਵਕਾਂ ਨੂੰ ਵੀ ਕਹੂੰਗਾ ਕਿ ਉਹਨਾਂ ਨੂੰ ਅੱਗੇ ਲੈ ਕੇ ਆਓ ਤਾਂ ਕਿ ਪੰਜਾਬ ਨੂੰ ਆਪਾਂ ਬਚਾ ਸਕੀਏ। ਪੰਜਾਬ ਦਾ ਇਸ ਵਕਤ ਬਹੁਤ ਬੁਰਾ ਹਾਲ ਹੈ, ਬਹੁਤ ਮਾੜਾ ਜੇ ਦੇਖਿਆ ਜਾਵੇ। ਜੇ ਇਸੇ ਤਰ੍ਹਾਂ ਪੰਜਾਬ ਦੇ ਹਾਲਾਤ ਰਹੇ ਤਾਂ ਪੰਜਾਬ ਨੂੰ ਇਹ ਲੀਡਰ ਖਤਮ ਕਰ ਦੇਣਗੇ। ਹੁਣ ਗੱਲ ਤਾਂ ਇਹ ਹੈ ਵੀ ਆਪਾਂ ਉਹ ਲੋਕਾਂ ਨੂੰ ਅੱਗੇ ਨਹੀਂ ਲੈ ਕੇ ਆਉਂਦੇ ਜਿਹੜੇ ਸੱਚੇ ਸਮਾਜ ਸੇਵੀ ਨੇ, ਸਮਾਜ ਦਾ ਸੱਚੇ ਦਿਲੋਂ ਸੁਧਾਰ ਕਰਨਾ ਚਾਹੁੰਦੇ ਆ। ਆਪਾਂ ਲਿਸ਼ਕ ਪੁਸ਼ਕ ਦੇਖ ਲੈਣੇ ਆ, ਆਪਾਂ ਇਹ ਦੇਖ ਲੈਣੇ ਫਲਾਨੀ ਪਾਰਟੀ ਫਲਾਨੀ ਸਰਕਾਰ ਵੀ ਆਹ ਅੱਗੇ ਜਾ ਰਹੀ ਹੈ, ਇਹਨੂੰ ਵੋਟਾਂ ਪਾ ਦਿਓ ਯਾਰ, ਜੇ ਕਿਸੇ ਹੋਰ ਨੂੰ ਪਾਤੀ ਤਾਂ ਵੋਟ ਖਰਾਬ ਕਰਨਾ। ਪਰ ਉਸ ਤੋਂ ਉਹਦਾ ਰਿਜ਼ਲਟ ਕੀ ਹੈ, ਆਪਾਂ ਨੂੰ ਫਿਟ ਲਾਹਨਤ ਹੀ ਮਿਲਦੀ ਹੈ। ਤਾਂ ਕਰਕੇ ਇਕਜੁੱਟ ਹੋ ਕੇ ਰਹੋ। ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਇਹੋ ਜਿਹੀ ਸਰਕਾਰ ਨਹੀਂ ਬਣਾਉਣੀ ਕਿ ਜਿਹੜਾ ਰੰਗ ਇਹਨਾਂ ਨੇ ਹੁਣ ਦਿਖਾਇਆ ਇਹੋ ਜਿਹਾ ਰੰਗ ਦਿਖਾਵੇ।